ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ।
ਇਹ ਗੁਰੂ ਮਹਾਰਾਜ ਸਾਹਿਬ ਦੇ ਪਾਸ ਸਾਹਿਬ ਸੰਗਤ ਜੀ, ਮਹਾਰਾਜ ਸਾਹਿਬ ਦਾ ਜੋ ਤਾਏ ਦਾ ਪੁੱਤ ਭਾਈ ਸਹਾਰੀ ਸੀ, ਉਸ ਨੂੰ ਗੁਰੂ ਸਾਹਿਬ ਦੇ ਅੱਗੇ ਆ ਕੇ ਪ੍ਰੇਮਮਈ ਬੇਨਤੀ ਕੀਤੀ ਤੇ ਅਗਲੇ ਸ਼ਬਦ ਵਿੱਚ ਇਹ ਧਰਮ ਪੁੱਛੇਗਾ ਤੇ ਗੁਰੂ ਸਾਹਿਬ ਦੱਸਣਗੇ। ਇਸ ਵਿੱਚ ਪ੍ਰੇਮਮਈ ਬਚਨ ਕਰਦਾ ਜਾਣ ਕੇ ਮਹਾਰਾਜ ਸਾਹਿਬ ਦੇ ਅੱਗੇ ਜੋ ਪ੍ਰਾਰਥਨਾ ਕਰਦਾ ਉਹ ਸ਼ਬਦ 'ਚ ਗੁੰਥਨ ਕਰਦੇ ਹਨ।
ਹਰ ਹਰ ਬੂੰਦ ਭਏ ਹਰ ਸੁਆਮੀ।
ਹੇ ਹਰ ਹਰ ਪਰਮੇਸ਼ਰ ਸੁਆਮੀ ਜੀ, ਆਪ ਤਾਂ ਸ਼ਾਂਤੀ ਬੂੰਦ ਦੀ ਨਿਆਈ ਹੋ ਗਏ ਹੋ।
ਹਮ ਚਾਤ੍ਰਿਕ ਬਿਲਲ ਬਿਲਲਾਤੀ।
ਅਸੀਂ ਮਹਾਰਾਜ ਬੰਬੀਆਂ ਦੀ ਨਿਆਈ ਬਰਲਾਪ ਤੇ ਬਰਲਾਪ ਬਲੱਲਿਆਂ ਦੀ ਨਿਆਈ, ਇੱਕ ਰਸ ਜਿਹੜਾ ਸਾਹ ਨਾ ਲਵੇ ਬੱਚਾ ਰੋਈ ਜਾਵੇ, ਹਾਂ ਹਾਂ ਕਰੀ ਜਾਵੇ, ਉਹਨੂੰ ਬਲੱਲਾ ਕਹੀਦਾ। ਜਿਹੜਾ ਵਿੱਚ ਰਾਮ ਨਾ ਲਵੇ, ਸਾਹ ਨਾ ਲਵੇ, ਅਟਕੇ ਨਾ। ਇਸੇ ਪ੍ਰਕਾਰ ਮਹਾਰਾਜ ਅਸੀਂ ਇੱਕ ਰਸ ਬਰਲਾਪ ਹੀ ਬਰਲਾਪ ਕਰਦੇ ਹਾਂ।
ਹਰ ਹਰ ਕਿਰਪਾ ਕਰੋ ਪ੍ਰਭ ਆਪਣੀ।
ਹੇ ਹਰ ਹਰ ਪ੍ਰਭੂ ਜੀ, ਆਪ ਦੀ ਕਿਰਪਾ ਦ੍ਰਿਸ਼ਟੀ ਸਾਡੇ ਤੇ ਕਰੋ।
ਮੁਖ ਦੇਵੋ ਹਰ ਨਿਮਖਾਤੀ।
ਹੇ ਹਰੀ, ਸਾਡੇ ਮੁਖ ਅੰਤਾ ਕਰਨ ਵਿੱਚ ਹਰੀ ਆਪ ਦਾ ਨਾਮ ਨਿਮਖ ਨਿਮਖ ਕਾਲ ਚ ਦੇਣਾ ਕਰੋ ਤੇ ਅੰਤੀ।
ਹਰ ਬਿਨ ਰਹਿ ਨਾ ਸਕੋ ਇਕ ਰਾਤੀ।
ਹੇ ਹਰੀ, ਆਪ ਤੋਂ ਬਿਨਾਂ ਇੱਕ ਰੱਤੀ ਕਾਲ ਵੀ, ਰਾਤ ਦੀ ਅਵਸਥਾ ਰੂਪੀ ਰਾਤ ਵੀ ਰਹਿ ਨਹੀਂ ਸਕਦੇ ਹਾਂ।
ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ,
ਜਿਵੇਂ ਅਮਲੀ ਨੂੰ ਭਾਵੇਂ ਮਠਿਆਈ ਪਰੋਸ ਦਈਏ, ਅਮਲ ਤੋਂ ਬਿਨਾਂ ਖੁਸ਼ੀ ਨਹੀਂ ਹੁੰਦਾ, ਇਵੇਂ ਅਮਲੀ ਜਿਵੇਂ ਅਮਲ ਤੋਂ ਬਿਨਾਂ ਮਰ ਜਾਂਦਾ ਹੈ।
ਤਿਉ ਹਰ ਬਿਨ ਹਮ ਮਰ ਜਾਤੀ।
ਅਸੀਂ ਵੀ ਮਹਾਰਾਜ ਜਨ ਨਾਨਕ ਅਮਲ ਹਰ ਲਾਏ ਹਰ ਮੇਲੋ ਆਨੰਦ ਭਲੇ। ਅਸੀਂ ਹਰੀ ਆਪ ਦੇ ਨਾਮ ਰੂਪੀ ਅਮਲ ਤੋਂ ਬਿਨਾਂ ਮਰ ਜਾਣਾ ਹੁੰਦਾ ਹੈ ਸਾਡਾ।
ਤਿਉ ਹਰ ਬਿਨ ਹਮ ਮਰ ਜਾਤੀ।
ਹਰੀ ਆਪ ਦੇ ਨਾਮ ਤੋਂ ਬਿਨਾਂ ਅਸੀਂ ਇਸ ਤਰ੍ਹਾਂ ਮਰ ਜਾਂਦੇ, ਮਰ ਜਾਣਾ ਹੁੰਦਾ ਸਾਡਾ।
ਰਹਾਉ ਤੁਮ ਹਰ ਸਰਵਰ ਅਤ ਅਗਾਹ।
ਹੇ ਮਹਾਰਾਜ, ਤੁਸੀਂ ਤਾਂ ਮਾਨ ਸਰੋਵਰ ਦੀ ਨਿਆਈ ਹੋ, ਹਰੀ ਤੁਸੀਂ ਸਮੁੰਦਰ ਦੀ ਨਿਆਈ ਹੋ, ਅਤਿਅੰਤ ਅਗਾਹ ਡੂੰਘੇ ਹੋ।
ਹਮ ਲਹਿ ਨਾ ਸਕਹਿ ਅੰਤ ਮਾਤੀ।
ਹੇ ਮਹਾਰਾਜ, ਅਸੀਂ ਆਪਦੀ ਮਤੀ ਬੁੱਧੀ ਤੁੱਛ ਕਰਕੇ ਆਪ ਦਾ ਅੰਤ ਨਹੀਂ ਲੈ ਸਕਦੇ। ਜਿਵੇਂ ਤੂੰ ਦਰਿਆ ਦਾਨਾ ਦੀਨਾ ਮੈਂ ਮਛਲੀ ਕੈਸੇ ਅੰਤ ਨਾ। ਆਪ ਦਾ ਅੰਤ ਮਹਾਰਾਜ ਜੀ ਮਤੀ ਬੁੱਧੀ ਕਰਕੇ ਲੈ ਨਹੀਂ ਸਕਦੇ। ਕਈ ਪਾਠੀ ਅੰਤ ਮਾਤੀ ਇਕੱਠਾ ਕਰਦੇ ਹੈ, ਉਹ ਤੁਮਾਰਾ ਅੰਤ ਨਹੀਂ ਲੈ ਸਕਦੇ। ਪਿੱਛੇ ਤੁਮ ਆ ਚੁੱਕਾ ਹੈ। ਤੁਮ
ਤੁਮ ਹਰ ਸਰਵਰ ਅਤ ਅਗਾਹ।
ਹੇ ਹਰੀ, ਤੁਸੀਂ ਮਾਨ ਸਰੋਵਰ ਦੀ ਅਤਿਅੰਤ ਅਗਾਹ ਡੂੰਘੇ ਹੋ।
ਹਮ ਲਹਿ ਨਾ ਸਕਹਿ ਅੰਤ ਮਾਤੀ।
ਅਸੀਂ ਮਤੀ ਕਰਕੇ ਆਪ ਦਾ ਅੰਤ ਨਹੀਂ ਪਾ ਸਕਦੇ, ਅੰਤ ਮਾਤੀ ਆਪ ਦਾ ਅੰਤ ਨਹੀਂ ਲੈ ਸਕਦੇ, ਤੇ ਤੇਰਾ ਅੰਤ ਤੇ ਤੇਰੀ ਪੀ ਕੁਦਰਤ ਦਾ ਵੀ ਅੰਤ ਨਹੀਂ ਪਾਇਆ ਜਾਂਦਾ।
ਤੂੰ ਪਰੈ ਅਪਰੰਪਰ ਸੁਆਮੀ।
ਹੇ ਮਹਾਰਾਜ, ਪਰੇ ਜੋ ਸੰਸਾਰ ਤੋਂ ਮਨੁੱਖਾਂ ਤੋਂ ਪਰੇ ਦੇਵਤੇ ਹੈ, ਦੇਵਤਿਆਂ ਤੋਂ ਪਰੇ ਅੱਗੇ ਜੋ ਦੇਵਤਿਆਂ ਦੇ ਗੁਰੂ ਬ੍ਰਹਸਪਤ ਆਦਿਕ ਹੈ, ਉਹਨਾਂ ਤੋਂ ਪਰੇ ਜੋ ਬ੍ਰਹਮਾ ਆਦਿਕ ਹੈ, ਬ੍ਰਹਮਾ ਆਦਿਕ ਵੀ ਪ੍ਰਕਿਰਤੀ ਦੇ ਵਿੱਚ ਹੈ, ਅਪਰਤੀ ਹੈ, ਅਤੇ ਤੂੰ ਪ੍ਰਕਿਰਤੀ ਤੋਂ ਵੀ ਪਰਾ ਰੂਪ ਹੈ ਅਤੇ ਸਰਬ ਕਾ ਸੁਆਮੀ ਹੈ।
ਮਿਤ ਜਾਣੋ ਆਪਨ ਗਾਤੀ।
ਆਪ ਦੀ ਗਤੀ ਮਰਜ਼ਾਦਾ ਦੀ ਮਿਤ ਮਰਜ਼ਾਦਾ ਨੂੰ ਆਪ ਹੀ ਜਾਣਦੇ ਹੋ ਮਹਾਰਾਜ, ਤੁਮਰੀ ਗਤ ਮੈਂ ਤੁਮ ਹੀ ਜਾਣੀ, ਹੋਰ ਨਹੀਂ ਕੋਈ ਜਾਣ ਸਕਦਾ।
ਹਰ ਕੇ ਸੰਤ ਜਨਾ ਹਰ ਜਪਿਓ।
ਹੇ ਹਰੀ, ਤੇਰੇ ਸੰਤਾਂ ਜਿਨ੍ਹਾਂ ਤੇ ਹਰੀ ਆਪ ਦੇ ਨਾਮ ਦਾ ਹੀ ਜਾਪ ਕੀਤਾ ਹੈ,
ਗੁਰ ਰੰਗ ਚਲੂਲੈ ਰਾਤੀ।
ਉਹਨਾਂ ਦੀ ਬਿਰਤੀ ਸਤਿਗੁਰੂ ਚਲੂਲੇ ਗਾੜ੍ਹੇ ਰੰਗ 'ਚ ਅਪਰੋਖ ਗਿਆਨ ਦੇ ਰੰਗ 'ਚ ਰੰਗ ਦਿੱਤੀ ਹੈ ਆਪ ਨੇ।
ਹਰ ਹਰ ਭਗਤ ਬਣੀ ਅਤ ਸੋਭਾ।
ਇਹ ਹਰ ਹਰ ਪਰਮੇਸ਼ਰ ਆਪ ਦੀ ਭਗਤੀ ਕਰਕੇ ਉਹਨੇ ਅਤਿਅੰਤ ਹੀ ਸ਼ੋਭਾ ਬਣ ਰਹੀ ਹੈ, ਤੇਰੇ ਜੈਸੇ ਹੀ ਸੰਸਾਰ 'ਚ ਮੰਨੇ ਗਏ ਹਨ।
ਹਰ ਜਪਿਓ ਊਤਮ ਪਾਤੀ।
ਉਹਨਾਂ ਦੀ ਉੱਤਮ ਪੰਕਤੀ ਸ਼੍ਰੇਣੀ ਹੈ ਜਿਨ੍ਹਾਂ ਨੇ ਹਰੀ ਤੇਰੇ ਤਾਈਂ ਜਪਿਆ ਹੈ। ਹੇ ਪਤੀ, ਉਹ ਤੇਰੀ ਪ੍ਰਾਪਤੀ ਵਾਲੇ ਉੱਤਮ ਪਤ ਵਾਲੇ ਹੋ ਗਏ ਹਨ।
ਆਪੇ ਠਾਕੁਰ ਆਪੇ ਸੇਵਕ।
ਉੱਥੇ ਉਹਨਾਂ ਦੀ ਨਿਗਾਹ 'ਚ ਆਪ ਹੀ ਠਾਕੁਰ ਈਸ਼ਰ ਰੂਪ ਹੈ, ਆਪ ਹੀ ਸੇਵਕ ਜੀਵ ਰੂਪ ਹੈ, ਆਪ ਹੀ ਮਹਾਰਾਜ ਤਰ੍ਹਾਂ ਤਰ੍ਹਾਂ ਦੀਆਂ ਭਾਂਤਾਂ ਰੰਗਾਂ ਦੀ ਸ੍ਰਿਸ਼ਟੀ ਬਣਾਉਣਾ, ਅੰਡ ਜਿਰ ਸਿੱਧ ਖਾਣੀ ਰੂਪ, ਉੱਤਮ ਮੱਧਮ ਕਨਿਸ਼ਟ ਅਧਮ ਆਦਿਕ, ਆਪ ਹੀ ਭਾਂਤੀ ਸਾਰਿਆਂ ਦੀ ਬਣਾ ਕੇ ਭਾਂਤੀ ਪ੍ਰਕਾਸ਼ਨ ਵਾਲਾ ਹੈ।
ਆਪ ਬਨਾਵੈ ਭਾਤੀ। ਨਾਨਕ ਜਨ ਤੁਮਰੀ ਸਰਣਾਈ।
ਇਸ ਪੁਰਖ ਅੰਤਰਜਾਮੀ ਅਸੀਂ ਜਨ ਆਪ ਦੀ ਸ਼ਰਨ ਆਏ ਹਾਂ।
ਹਰ ਰਾਖੋ ਲਾਜ ਭਗਾਤੀ।
ਸਤਿਗੁਰੂ ਜੀ ਜਾਚ ਦੱਸਦੇ ਹੋ, ਕਹੋ ਮਨਾ ਹਰੀ ਆਪਦੇ ਭਗਤਾਂ ਦੀ ਲਾਜ ਰੱਖੋ। ਭਗਾਤੀ ਅਤਿਅੰਤ ਭਗਤਾਂ ਦੀ, ਜੇ ਪਿਛਲਿਆਂ ਦੀ ਲਾਜ ਰੱਖੀ ਹੈ, ਇਵੇਂ ਹੁਣ ਦੇ ਭਗਤਾਂ ਦੀ ਵੀ ਲਾਜ ਰੱਖਣਾ ਕਰੋ।